ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗੌੜੀ ਪੂਰਬੀ ਬਾਣੀ ਦੇ ਵਿੱਚ ਭਗਤ ਜੀ ਆਪਣੀ ਰਸਨਾ ਤੋਂ ਸ਼ਬਦ ਉਚਾਰਨ ਕਰਦੇ ਹਨ। 337 ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਇਮਾਨ ਹਨ। 62 ਭਗਤ ਜੀ ਦੇ ਸ਼ਬਦ ਸੰਪੂਰਨ ਹੋਏ ਗੌੜੀ ਰਾਗ ਦੇ। ਅਗਲਾ ਸ਼ਬਦ ਭਗਤ ਜੀ ਬਿਆਨ ਕਰਦੇ ਹਨ ਜੀ। ਗੌੜੀ ਪੂਰਬੀ ਸੁਰਗ ਵਾਸਨਾ ਬਾਛੀਐ, ਡਰੀਐ ਨਾ ਨਰਕ ਨਿਵਾਸ। ਹੋਣਾ ਹੈ ਸੋ ਹੋਈਐ, ਮਨੇ ਨਾ ਕੀਚੈ ਆਸ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹਨ, ਸੁਰਗ ਵਾਸ ਨਾ ਬਾਂਛੀਐ। ਭਗਤ ਜੀ ਕਹਿੰਦੇ, ਹੇ ਮਨੁੱਖ, ਹੇ ਪ੍ਰਾਨੀ, ਕਹਿੰਦੇ ਮਨ ਦੇ ਵਿੱਚ ਸੁਰਗ ਤੇ ਨਰਕ ਦੀ ਜਿਹੜੇ ਭਾਉ ਬਣਾਈ ਰੱਖਦੇ ਹਨ। ਭਗਤ ਜੀ ਕਹਿੰਦੇ, ਕਦੀ ਵੀ ਮਨੁੱਖ ਨੂੰ ਸੁਰਗ ਅਤੇ ਨਰਕ ਦਾ ਭਾਉ ਨਹੀਂ ਰੱਖਣਾ ਚਾਹੀਦਾ। ਬਹੁਤੇ ਲੋਕਾਂ ਨੂੰ ਇਹ ਮਨ ਦੇ ਵਿੱਚ ਵਹਿਮ ਪੈਦਾ ਹੋ ਜਾਂਦਾ ਕਿ ਸੁਰਗ ਦੀ ਪ੍ਰਾਪਤੀ ਹੋਵੇ। ਆਮ ਜੀਵ, ਆਮ ਮਨੁੱਖ, ਆਮ ਜਗਿਆਸੂ ਜਿਹੜਾ ਹੈ, ਉਹ ਕਹਿੰਦਾ ਕਿ ਮੈਨੂੰ ਮਰਨ ਤੋਂ ਬਾਅਦ ਸੁਰਗ ਮਿਲੇ, ਸੁਰਗ ਭਾਲਦਾ ਹੈ ਆਮ ਮਨੁੱਖ ਕਿ ਸੁਰਗ ਵਿੱਚ ਮੇਰਾ ਵਾਸ ਹੋਵੇ ਜਦੋਂ ਮੈਂ ਸੰਸਾਰ ਨੂੰ ਤਿਆਗਾਂ।
ਭਗਤ ਜੀ ਕਹਿੰਦੇ ਸੁਰਗ ਅਤੇ ਨਰਕ ਦਾ ਜਿਹੜਾ ਭਉ ਹੈ, ਉਹਦੇ ਵਿੱਚ ਵੀ ਡਰਦਾ ਮਨੁੱਖ ਕਿ ਇਹ ਨਾ ਹੋਏ ਕਿਤੇ ਮੈਂ ਮਰਾਂ, ਮੈਨੂੰ ਨਰਕ ਦੇ ਵਿੱਚ ਵਾਸ ਕਰਨਾ ਪਵੇ। ਇਹ ਮਨੁੱਖ ਆਮ ਮਨੁੱਖ ਦੇ ਮਨ ਵਿੱਚ ਭਉ ਹੁੰਦਾ ਹੈ ਕਿ ਕਿਤੇ ਮੈਂ ਮਰ ਜਾਂ, ਮੈਨੂੰ ਨਰਕ ਵਿੱਚ ਨਾ ਜਾਣਾ ਪਵੇ। ਭਗਤ ਜੀ ਕਹਿੰਦੇ ਆਮ ਦੁਨੀਆ, ਆਮ ਮਨੁੱਖ ਜਿਹੜਾ ਹੈ, ਸੁਰਗ ਨਰਕ ਦੇ ਵਿੱਚ ਹੀ ਗ੍ਰਸਤ ਰਹਿੰਦਾ ਹੈ। ਤੇ ਜਵਾਬ ਦਿੰਦੇ ਨੇ ਭਗਤ ਜੀ, ਸੁਰਗ ਵਾਸ ਨਾ ਵਾਂਛੀਐ। ਕਹਿੰਦੇ ਸੁਰਗ ਦੀ ਆਸ ਨਾ ਰੱਖੀਏ, ਡਰੀਏ ਨਾ ਨਰਕ ਨਿਵਾਸ। ਭਗਤ ਜੀ ਕਹਿੰਦੇ ਨਰਕ ਦਾ ਜਿਹੜਾ ਭਉ ਹੈ, ਡਰ, ਉਹ ਨਾ ਹਿਰਦੇ ਵਿੱਚ ਰੱਖੀਏ। ਹੋਣਾ ਹੈ ਸੋ ਹੋਈ ਹੈ, ਮਨ ਨਾ ਕੀਚੈ ਆਸ। ਭਗਤ ਜੀ ਕਹਿੰਦੇ ਮਨ ਦੇ ਵਿੱਚ ਭਉ ਤਿਆਗ ਦੋ, ਸੁਰਗ ਦੀ ਲਾਲਸਾ ਛੱਡ ਦੋ, ਨਰਕ ਦਾ ਡਰ ਤਿਆਗ ਦੋ। ਕਹਿੰਦੇ ਪਰਮਾਤਮਾ ਦੇ ਹੱਥ ਸਾਡੀ ਡੋਰ ਹੈ, ਪਰਮਾਤਮਾ ਸਭ ਕੁਝ ਕਰ ਰਿਹਾ ਹੈ। ਹੋਣਾ ਹੈ ਸੋ ਹੋਈਏ, ਮਨ ਨਾ ਕੀਚੇ ਆਸ। ਕਹਿੰਦੇ ਜੋ ਕੁਝ ਹੋਣਾ ਹੈ ਸਾਡੇ ਕਰਮਾਂ ਦੇ ਮੁਤਾਬਕ ਹੋਣਾ। ਕਹਿੰਦੇ ਮਨ ਦੇ ਵਿੱਚ ਆਸ ਜਿਹੜੀ ਇਹ ਫੁਰਨਾ ਹੈ ਨਾ, ਉਹ ਛੱਡ ਦਈਏ। ਸੁਰਗ ਦੀ ਆਸ ਵੀ ਛੱਡ ਦਈਏ, ਨਰਕ ਦਾ ਭਉ ਵੀ ਤਿਆਗ ਦਈਏ। ਹਰ ਰਮਈਆ ਗੁਣ ਗਾਈਐ, ਜਾ ਤੇ ਪਾਈਏ ਪਰਮ ਨਿਧਾਨ। ਰਹਾਉ ਦੀ ਪੰਕਤੀ ਵਿੱਚ ਭਗਤ ਜੀ ਜਵਾਬ ਦਿੰਦੇ ਹਨ, ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਸਿਰਫ ਇੱਕ ਰਮਈਆ ਰਾਮ ਤੇ ਰਮੇ ਹੋਏ ਮਾਲਕ ਦੇ ਗੁਣਾਂ ਨੂੰ ਗਾਣਾ ਕਰੀਏ, ਚਿੱਤ ਲਾ ਕੇ ਰਮਈਆ ਦੇ ਗੁਣ ਗਾਈਏ। ਭਗਤ ਜੀ ਕਹਿੰਦੇ ਹੇ ਮੇਰੇ ਮਨਾ, ਉਹ ਰਮਈਆ ਰਮੇ ਹੋਏ ਮਾਲਕ ਦੇ ਗੁਣਾਂ ਨੂੰ ਗਾਣਾ ਕਰੀਏ, ਜਾਤੇ ਪਾਈਏ ਪਰਮ ਨਿਧਾਨ। ਭਗਤ ਜੀ ਕਹਿੰਦੇ ਫਿਰ ਉਹਦੇ ਗੁਣ ਗਾਣ ਦੇ ਨਾਲ ਜਾਤੇ ਪਾਈਏ ਪਰਮ ਨਿਧਾਨ, ਕਹਿੰਦੇ ਪਰਮ ਪਦਵੀ ਦੀ ਪ੍ਰਾਪਤੀ ਹੁੰਦੀ ਹੈ, ਨਿਧਾਨ ਖਜ਼ਾਨਾ ਮਿਲ ਜਾਂਦਾ ਸੱਚੇ ਨਾਮ ਦਾ। ਕਹਿੰਦੇ ਫਿਰ ਇਹ ਕਦਾ ਚੇਤੀ ਮਨ ਵਿੱਚ ਨਹੀਂ ਰਹਿੰਦਾ ਕਿ ਸੁਰਗ ਮਿਲ ਜਾਵੇ, ਨਰਕ ਦਾ ਭਉ ਇਹ ਲਹਿ ਜਾਂਦਾ ਜਦੋਂ ਰਾਮ ਦੀ ਪ੍ਰਾਪਤੀ ਹੁੰਦੀ ਹੈ। ਰਮਈਆ ਦੇ ਜਦੋਂ ਜਗਿਆਸੂ ਗੁਣ ਗਾਉਂਦਾ ਗੁਰਮੁਖ ਪਿਆਰਾ, ਭਗਤ ਜੀ ਕਹਿੰਦੇ ਉਦੋਂ ਫਿਰ ਇਹ ਭਉ ਉਤਰ ਜਾਂਦਾ। ਭਗਤ ਜੀ ਕਹਿੰਦੇ ਜਦੋਂ ਦਾ ਰਮੇ ਹੋਏ ਮਾਲਕ ਨਾਲ, ਰਮਈਆ ਦੇ ਨਾਲ ਸਾਡਾ ਚਿੱਤ ਜੁੜਿਆ, ਉਹਦੇ ਗੁਣ ਗਾਏ। ਤੇ ਕਹਿੰਦੇ ਫਿਰ ਇਹ ਫੁਰਨਿਆਂ ਦਾ ਜਿਹੜਾ ਮਨ ਦੇ ਵਿੱਚ ਭਉ ਸੀ ਨਾ, ਲਾਲਸਾ ਸੀ ਸੁਰਗ ਦੀ ਅਤੇ ਨਰਕ ਦਾ ਭਉ, ਕਹਿੰਦੇ ਉਤਰ ਗਿਆ, ਲਹਿ ਗਿਆ। ਜਾਂ ਤੇ ਪਾਈਏ ਪਰਮ ਨਿਧਾਨ। ਕਹਿੰਦੇ ਉੱਥੇ ਤਾਂ ਪਰਮ ਨਿਧਾਨ ਦੀ ਪ੍ਰਾਪਤੀ ਦੇ ਵਿੱਚ ਮਨ ਦੇ ਵਿੱਚ ਚਾਅ ਹੁੰਦਾ ਕਿ ਉਹਦੀ ਪ੍ਰਾਪਤੀ ਹੋ ਜਾਵੇ, ਪ੍ਰਭੂ ਦੇ ਨਾਲ ਮੇਰਾ ਮਨ, ਮੇਰੀ ਆਤਮਾ, ਮੇਰੀ ਲਿਵ ਜੁੜ ਜਾਵੇ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਕਿਆ ਜਪ ਕਿਆ ਤਪ ਸੰਜਮ, ਕਿਆ ਵਰਤ ਕਿਆ ਇਸ਼ਨਾਨ। ਭਗਤ ਜੀ ਕਹਿੰਦੇ ਜਿੰਨਾ ਕੁਝ ਹੈ ਨਾ, ਜਪ ਅਤੇ ਤਪ ਤੇ ਸੰਜਮ ਵਰਤ ਰੱਖਣੇ, ਕਹਿੰਦੇ ਜਪ ਤਪ ਕਰਨਾ, ਕਹਿੰਦੇ ਜਪਣ ਦੇ ਨਾਲ ਵੀ ਅਤੇ ਤਪ ਕਰਨ ਦੇ ਨਾਲ ਵੀ ਅਤੇ ਵਰਤ ਰੱਖਣ ਦੇ ਨਾਲ, ਇਸ਼ਨਾਨ ਕਰਨ ਦੇ ਨਾਲ ਕਹਿੰਦੇ ਉਹਦੀ ਪ੍ਰਾਪਤੀ ਨਹੀਂ ਹੈ। ਭਗਤ ਜੀ ਕਹਿੰਦੇ ਜਿੰਨਾ ਚਿਰ ਮਨ ਉਹਦੇ ਚਰਨਾਂ ਵਿੱਚ ਅਰਪਣ ਨਹੀਂ ਹੈ, ਜਿੰਨਾ ਚਿਰ ਰਸਤਾ ਨਹੀਂ ਹੈ, ਮਾਰਗ ਨਹੀਂ ਹੈ, ਤੇ ਬਾਹਰ ਪੱਖੋਂ ਜੋ ਮਰਜ਼ੀ ਕਰੀ ਜਾਈਏ, ਵਰਤ ਰੱਖੀ ਜਾਈਏ, ਇਸ਼ਨਾਨ ਟੁੱਬੀਆਂ ਲਾਈ ਜਾਈਏ, ਇਸ਼ਨਾਨ ਕਰੀ ਜਾਈਏ ਵਾਰ-ਵਾਰ, ਭੁੱਖੇ ਬੈਠੇ ਰਹੀਏ ਸਾਰਾ ਸਾਰਾ ਦਿਨ। ਬਹਿੰਦੀਆਂ ਨਾ ਔਰਤਾਂ ਬਹੁਤ ਬਹਿੰਦੀਆਂ ਨੇ ਭੁੱਖਿਆ, ਵਰਤ ਰੱਖਦੀਆਂ ਨਾ ਬਹੁਤੀਆਂ ਔਰਤਾਂ, ਬੀਬੀਆਂ ਵਰਤ ਰੱਖਦੀਆਂ, ਕਿਤੇ ਉਹਦਾ ਫਲ ਥੋੜਾ ਹੁੰਦਾ। ਜਿੰਨੇ ਮਰਜ਼ੀ ਅਸੀਂ ਰੱਖੀ ਜਾਈਏ, ਸਾਰੀ ਦਿਨ ਭਾਵੇਂ ਭੁੱਖੇ ਬੈਠੇ ਰਹੀਏ, ਉਹਦਾ ਕੋਈ ਲਾਭ ਨਹੀਂ ਹੈ। ਚਲੋ ਹਿੰਦੂ ਮੱਤ ਵਿੱਚ ਹਨ ਵਰਤ, ਪਰ ਸਿੱਖ ਬੀਬੀਆਂ ਵੀ ਰੱਖੀ ਜਾਂਦੀਆਂ ਨੇ, ਉਹ ਵੀ ਆਪੋ ਆਪਣੇ ਪਤੀਆਂ ਦੀ ਖੈਰ ਵਾਸਤੇ ਵਰਤ ਰੱਖਦੀਆਂ ਨੇ, ਕਿਉਂਕਿ ਪ੍ਰਭੂ ਦੇ ਹੱਥ ਸਾਡੀ ਡੋਰ ਹੈ। ਮਹਾਰਾਜ ਜੀ ਪਾਤਸ਼ਾਹ ਜੀ ਕਹਿੰਦੇ ਉਹਦੇ ਹੱਥ ਡੋਰ ਹੈ, ਫਿਰ ਸਾਨੂੰ ਕਿਹਦਾ ਭਉ ਹੈ, ਕਿਹਦਾ ਡਰ ਹੈ ਮੌਤ ਦਾ? ਗੁਰਸਿੱਖ ਵਾਸਤੇ ਤਾਂ ਮੌਤ ਜੰਮਣ ਮਰਨ ਇੱਕ ਬਰਾਬਰ ਹੈ, ਫਿਰ ਵਰਤ ਰੱਖਣ ਦਾ ਤਾਂ ਸਾਡਾ ਕੋਈ ਲੈਣ ਦੇਣ ਨਹੀਂ ਹੈ। ਗੁਰਸਿੱਖ ਪਰਿਵਾਰਾਂ ਦਾ ਵਰਤ ਨਾਲ ਕੋਈ ਲੈਣ ਦੇਣ ਨਹੀਂ ਹੈ, ਫਿਰ ਵੀ ਅਸੀਂ ਰੱਖਦੇ ਹਾਂ, ਬੀਬੀਆਂ ਰੱਖਦੀਆਂ, ਛੱਡ ਦਈਏ, ਕਿਉਂਕਿ ਬਾਣੀ ਦੇ ਨਾਲ ਜੇ ਅਸੀਂ ਲਿਵ ਜੋੜੀ ਹੈ, ਜੇ ਗੁਰੂ ਦੇ ਰਸਤੇ ਤੇ ਚੱਲਣਾ, ਮਹਾਰਾਜ ਕਹਿੰਦੇ ਵਰਤਾਂ ਦਾ, ਇਹ ਨੇਮਾਂ ਦਾ ਕੋਈ ਇੱਥੇ ਥਾਂ ਨਹੀਂ ਹੈ। ਕਹਿੰਦੇ ਸਤਿਗੁਰ ਦੇ ਚਰਨਾਂ ਵਿੱਚ ਮਨ ਜੇ ਅਰਪਣ ਹੈ, ਫਿਰ ਕੋਈ ਮੌਤ ਅਤੇ ਜੰਮਣ ਦਾ ਡਰ ਨਹੀਂ, ਮਨ ਦੇ ਵਿੱਚ ਭਉ ਹੀ ਖਤਮ ਹੋ ਜਾਂਦਾ। ਪਹਿਲੋਂ ਭਗਤ ਜੀ ਨੇ ਕਹਿਤਾ, ਕਹਿੰਦੇ ਨਾ ਸੁਰਗ ਦੀ ਆਸ ਰੱਖੀਏ, ਨਾ ਨਰਕ ਵਿੱਚ ਜਾਣ ਤੋਂ ਡਰੀਏ। ਜਦੋਂ ਹੱਥ ਹੀ ਉਹਨੂੰ ਫੜਾਤਾ, ਇਹ ਪ੍ਰਭੂ ਨੂੰ, ਮਾਲਕ ਨੂੰ, ਪਿਓ ਨੂੰ ਹੱਥ ਫੜਾਤਾ, ਉਹ ਆਪੀ ਕੱਢੇਗਾ ਨਰਕ ਸੁਰਗ ਤੋਂ ਬਾਹਰ। ਫਿਰ ਤਾਂ ਨਿਵਾਸ ਉਹਦੇ ਚਰਨਾਂ ਵਿੱਚ ਹੁੰਦਾ ਆਤਮਾ ਦਾ, ਫਿਰ ਨਰਕ ਸੁਰਗ 'ਚ ਨਹੀਂ ਕੋਈ ਜਾਂਦਾ, ਫਿਰ ਤਾਂ ਉਹਦੇ ਤੇ ਵਿਸ਼ਵਾਸ ਬਣ ਜਾਂਦਾ, ਪੱਕਾ ਦ੍ਰਿੜ ਭਰੋਸਾ ਬਣ ਜਾਂਦਾ। ਤੇ ਭਗਤ ਜੀ ਕਹਿ ਰਹੇ ਨੇ, ਇਹਦੇ ਪੰਕਤੀ ਦੇ ਵਿੱਚ ਸਾਨੂੰ ਜਵਾਬ ਦਿੰਦੇ ਹਨ।
ਕਹਿੰਦੇ ਬਾਹਰ ਪੱਖੋਂ ਇਹ ਚੀਜ਼ਾਂ ਨੂੰ ਛੱਡ ਦਈਏ। ਕਹਿੰਦੇ ਇਹਦੇ ਵਿੱਚ ਉਹਦੀ ਪ੍ਰਾਪਤੀ ਨਹੀਂ ਹੈ। ਕਿਆ ਜਪ, ਕਹਿੰਦੇ ਕੀ ਕਰੇਗਾ ਜਪ ਕੀਤਾ, ਕੀ ਕਰੇਗਾ ਤਪ ਕੀਤਾ, ਸੰਜਮ ਰੱਖਿਆ ਕੀ ਕਰੇਗਾ, ਵਰਤ ਰੱਖੇ ਕੀ ਕਹਿਣਗੇ ਭਗਤ ਜੀ। ਕਹਿੰਦੇ ਇਸ਼ਨਾਨ ਕੀਤਾ ਕੀ ਕਹੇਗਾ। ਜਬ ਲਗ ਜਗਤ ਨਾ ਜਾਣੀਐ ਭਉ ਭਗਤ ਭਗਵਾਨ, ਜਬ ਲਗ ਜੁਗਤ ਨਾ ਜਾਣੀਏ ਭਉ ਭਗਤ ਭਗਵਾਨ। ਭਗਤ ਜੀ ਕਹਿੰਦੇ ਜਿੰਨਾ ਚਿਰ ਜੁਗਤੀ ਵੀ ਨਹੀਂ ਸਾਡੇ ਕੋਲ ਉਹਨੂੰ ਮਿਲਦੀ, ਜਿੰਨਾ ਚਿਰ ਢੰਗ ਹੀ ਨਹੀਂ ਪ੍ਰਾਪਤ ਹੋਇਆ ਉਹਨੂੰ ਮਿਲਦਾ, ਫਿਰ ਬਾਹਰ ਪੱਖੋਂ ਜੋ ਮਰਜ਼ੀ ਕਰੀ ਜਾਈਏ। ਜਬ ਲਗ ਜੁਗਤ ਨਾ ਜਾਣੀਏ, ਕਹਿੰਦੇ ਜਿੰਨਾ ਚਿਰ ਜੁਗਤੀ ਨਹੀਂ ਨਾ, ਜੁਗਤੀ ਕਿੱਥੋਂ ਮਿਲਣੀ ਹੈ? ਸੱਚੇ ਗੁਰੂ ਤੋਂ, ਸੱਚੇ ਨਾਮ ਤੋਂ। ਬਾਣੀ ਰਾਹੀਂ ਉਹ ਜੁਗਤ ਮਿਲਣੀ ਹੈ ਨਾ, ਰਸਤਾ ਮਿਲ ਰਿਹਾ। ਜਿਵੇਂ ਜਿਵੇਂ ਬਾਣੀ ਪੜ੍ਹਦੇ ਹਾਂ, ਅਰਥਾਂ ਨੂੰ ਸਮਝਦੇ ਹਾਂ, ਰਸਤਾ ਮਹਾਰਾਜ ਜੀ ਆਪ ਹੀ ਦੱਸ ਰਹੇ ਆ। ਕਿਸੇ ਕੋਲ ਪੁੱਛਣ ਜਾਣ ਦੀ ਲੋੜ ਨਹੀਂ ਪੈਂਦੀ। ਜਦੋਂ ਵਾਰ-ਵਾਰ ਬਾਣੀ ਦੇ ਅਰਥਾਂ ਨੂੰ ਸਮਝਾਂਗੇ, ਫਿਰ ਸ਼ਬਦ ਹੀ ਸਾਨੂੰ ਰਸਤਾ ਦਿੰਦਾ ਹੈ। ਸੱਚੀ ਬਾਣੀ ਸਾਨੂੰ ਮਾਰਗ ਰਸਾਂਦੀ ਹੈ। ਫਿਰ ਆਪਣੇ ਆਪ ਕਰਮ ਕਾਂਡਾਂ ਤੋਂ ਮਨ ਹਟ ਜਾਂਦਾ। ਯਾਰ ਸੱਚੀ ਗੱਲ ਹੈ, ਭਗਤ ਜੀ ਕਹਿ ਰਹੇ ਨੇ ਕਬੀਰ ਸਾਹਿਬ ਜੀ, ਦੇਖੋ ਖੰਡਨ ਕਰ ਰਹੇ ਹਨ। ਉਹ ਕਹਿੰਦੇ ਜਬ ਲਗ ਜੁਗਤ ਨਾ, ਜਿੰਨਾ ਚਿਰ ਭਗਤ ਜੀ ਕਹਿੰਦੇ ਜੁਗਤੀ ਨਹੀਂ ਹੈ ਤੁਹਾਡੇ ਕੋਲ, ਉਹਨੂੰ ਜਾਣਨ ਦਾ ਰਸਤਾ ਨਹੀਂ ਹੈ। ਭਉ ਭਗਤ ਭਗਵਾਨ, ਕਹਿੰਦੇ ਓਨਾ ਚਿਰ ਭਉ ਨਹੀਂ ਪੈਦਾ ਹੋਏਗਾ। ਜਦੋਂ ਭਗਤੀ ਕਰਾਂਗੇ ਭਗਵਾਨ ਦੀ, ਫਿਰ ਜੁਗਤੀ ਆਪਣੇ ਆਪ ਪ੍ਰਾਪਤ ਹੋ ਜਾਵੇਗੀ। ਜਿਵੇਂ ਜਿਵੇਂ ਭਗਤੀ ਕਰਾਂਗੇ, ਸਿਮਰਨ ਕਰਾਂਗੇ, ਉਹ ਰਸਤਾ ਆਪਣੇ ਆਪ ਖੁੱਲ੍ਹ ਹੀ ਜਾਂਦਾ ਹੈ, ਆਪਣੇ ਆਪ ਰਸਤਾ ਖੁੱਲ੍ਹਦਾ। ਜਿਵੇਂ ਜਿਵੇਂ ਉਹਦਾ ਭਜਨ ਕਰਾਂਗੇ, ਫੁਰਨੇ ਛੱਡ ਦੇਵਾਂਗੇ, ਉਹ ਮਾਰਗ ਆਪਣੇ ਆਪ ਦੱਸਦਾ। ਕਿਸੇ ਕੋਲ ਜਾਣ ਦੀ ਲੋੜ ਨਹੀਂ ਪੈਂਦੀ, ਪੁੱਛਣ ਦੀ ਲੋੜ ਨਹੀਂ ਪੈਂਦੀ, ਫਿਰ ਕੁਝ ਕਰਨ ਦੀ ਲੋੜ ਨਹੀਂ ਪੈਂਦੀ। ਜਪ ਤਪ ਸੰਜਮ ਵਰਤ ਨੇਮ ਸਭ ਖੰਡਨ ਹੋ ਜਾਂਦਾ ਸਾਰਿਆਂ ਦਾ, ਉੱਥੇ ਇੱਕੋ ਹੀ ਪ੍ਰਮਾਤਮਾ ਦਿਸਦਾ। ਸੰਪੈ ਦੇਖ ਨਾ ਹਰ ਕੀਐ, ਬਿਪਤ ਦੇਖ ਨਾ ਰੋਏ। ਦੇਖੋ ਭਗਤ ਜੀ ਫਿਰ ਉਦਾਹਰਨ ਦਿੰਦੇ ਹਨ ਅਗਲੀ ਪੰਕਤੀ ਵਿੱਚ, ਹੰਪੇ ਦੇਖ ਨਾ ਹਰਕੀਐ, ਕਹਿੰਦੇ ਸੁੱਖ ਦੇ ਕੇ ਹਰਕ ਨਾ ਜਾਈਏ, ਸੁੱਖ ਦੇ ਕੇ ਬਹੁਤਾ ਖੁਸ਼ ਨਾ ਹੋਈਏ ਕਿ ਸੁੱਖ ਮਿਲ ਗਿਆ ਯਾਰ ਹੁਣ ਤਾਂ ਕਿਤੇ ਦੁੱਖ ਆਉਣਾ ਹੀ ਨਹੀਂ। ਬਿਪਤ ਦੇਖ ਨਾ ਰੋਏ, ਕਹਿੰਦੇ ਜਦੋਂ ਬਿਪਤਾ ਆਉਂਦੀ ਹੈ ਉੱਚੀ ਉੱਚੀ ਰੋਂਦੇ ਆ ਨਾ, ਉੱਚੀ ਉੱਚੀ ਰੋਂਦੇ ਹਾਂ ਅਸੀਂ। ਜਦੋਂ ਬਿਪਤਾ ਆ ਜਾਂਦੀ ਹੈ, ਦੁੱਖ ਨੂੰ ਸਹਾਰ ਨਹੀਂ ਸਕਦੇ, ਦੁੱਖ ਦੇ ਵਿੱਚ ਲਾਂਭੇ ਦੇਣ ਲੱਗ ਜਾਂਦੇ ਹਾਂ ਸੱਚੇ ਪ੍ਰਭੂ ਨੂੰ। ਦੁੱਖ ਤਾਂ ਆਉਣਾ ਹੀ ਹੈ, ਕਰਮਾਂ ਦੇ ਜਿਹੜੇ ਦੁੱਖਾਂ ਨੂੰ ਤਾਂ ਭੋਗਣੀ ਹੈ ਅਸੀਂ ਸਰੀਰ ਤੇ। ਕਿਸੇ ਨੂੰ ਬਹੁਤਾ ਦੱਸਾਂਗੇ, ਬਹੁਤਾ ਰੋਵਾਂਗੇ, ਕਿਤੇ ਦੁੱਖ ਤੋਂ ਛੁਟਕਾਰਾ ਥੋੜਾ ਹੋ ਜਾਏਗਾ। ਸਿਮਰਨ ਕਰੀਏ, ਭਗਤੀ ਕਰੀਏ, ਉਹਦੇ ਚਰਨਾਂ ਵਿੱਚ ਅਰਦਾਸ ਕਰੀਏ, ਜਿੰਨੇ ਕਰਮਾਂ ਦਾ ਦੁੱਖ ਦਿੱਤਾ ਉਹ ਘਟ ਵੀ ਸਕਦਾ।
ਪ੍ਰਭੂ ਕੱਟ ਵੀ ਸਕਦਾ, ਜੇ ਸਾਡੇ ਕਰਮਾਂ ਦਾ ਦੁੱਖ ਸਾਨੂੰ ਮਿਲਿਆ ਉਹ ਕੱਟਿਆ ਵੀ ਜਾਵੇਗਾ। ਸਮੇਂ ਦਾ ਇੰਤਜ਼ਾਰ ਕਰੋ, ਸਿਮਰਨ ਕਰੋ, ਭਉ ਭਗਤੀ ਦੇ ਵਿੱਚ ਚਿੱਤ ਲਾਵੋ। ਸੰਪੇ ਦੇਖਣਾ ਹਰਕੀਏ, ਕਹਿੰਦੇ ਬਹੁਤਾ ਸੁੱਖ ਦੇ ਕੇ ਹਰਕਣਾ ਤੇ ਕਹਿੰਦੇ ਦੁੱਖ ਦੇ ਵਿੱਚ ਬਹੁਤਾ ਰੋਣ ਦੀ ਲੋੜ ਨਹੀਂ। ਜਿਉ ਸੰਪੇ ਤਿਉ ਬਿਪਤ ਹੈ, ਬਿਦਰੈ ਰਚਿਆ ਸੋ ਹੋਏ। ਭਗਤ ਜੀ ਕਹਿੰਦੇ ਜਿਉ ਸੰਪੇ ਤਿਉ ਬਿਪਤ ਹੈ, ਕਹਿੰਦੇ ਬਿਪਤਾ ਦੇ ਵੇਲੇ ਕਹਿੰਦੇ ਕੋਈ ਸਾਥ ਨਹੀਂ ਹੁੰਦਾ। ਬਿਧ ਨੇ ਰਚਿਆ ਸੋ ਹੋਏ, ਕਹਿੰਦੇ ਜੋ ਉਹਨੇ ਬਿਧ ਬਣਾਈ ਹੈ ਨਾ, ਰਚਨਾ ਰਚੀ ਹੈ, ਕੋਈ ਕੁਝ ਹੋਣਾ ਇਸ ਵਿੱਚ ਕੋਈ ਸਾਨੂੰ ਛੁਡਾ ਨਹੀਂ ਸਕਦਾ। ਕਹੇ ਕਬੀਰ ਅਬ ਜਾਣਿਆ ਸੰਤਨ ਹਿਰਦੇ ਮੰਝਾਰ। ਅਖੀਰਲੀਆਂ ਤੁਕਾਂ ਵਿੱਚ ਭਗਤ ਜੀ ਬਚਨ ਕਰਦੇ ਹਨ, ਕਹਿੰਦੇ ਜਦੋਂ ਦਾ ਉਹਨੂੰ ਜਾਣ ਲਿਆ, ਹੇ ਕਬੀਰ ਅਬ ਜਾਣਿਆ, ਕਹੇ ਕਬੀਰ ਅਬ ਜਾਣਿਆ ਸੰਤਨ ਹਿਰਦੇ ਮੰਝਾਰ। ਕਹਿੰਦੇ ਹੁਣ ਅਸੀਂ ਜਾਣ ਲਿਆ। ਭਗਤ ਜੀ ਕਹਿੰਦੇ ਅਬ ਜਾਣਿਆ, ਅਬ ਜਦੋਂ ਦਾ ਉਹਨੂੰ ਜਾਣ ਲਿਆ ਸੰਤਨ ਹਿਰਦੇ, ਕਹਿੰਦੇ ਜਦੋਂ ਦਾ ਪਤਾ ਲੱਗ ਰਿਹਾ ਕਿ ਉਹ ਇਹ ਕਰਮ ਕਾਂਡਾਂ 'ਚ ਨਹੀਂ ਹੈ, ਉਹ ਨਾ ਸੁਰਗ 'ਚ ਗਏ, ਨਾ ਨਰਕ 'ਚ, ਨਾ ਉਹ ਇਸ ਕਰਮ ਕਾਂਡਾਂ ਵਿੱਚ, ਕਹਿੰਦੇ ਉਹ ਤਾਂ ਗੁਰਮੁਖਾਂ ਦੇ ਹਿਰਦੇ ਵਿੱਚ ਹੀ ਹੈ। ਸੰਤਨ ਹਿਰਦੇ ਮੰਝਾਰ, ਕਹਿੰਦੇ ਉਹ ਸਤਪੁਰਸ਼ਾਂ ਦੇ ਹਿਰਦੇ ਵਿੱਚ ਹੀ ਉਹ ਵੱਸਦਾ। ਭਗਤ ਜੀ ਕਹਿੰਦੇ ਜਦੋਂ ਦਾ ਸਾਨੂੰ ਪਤਾ ਲੱਗਿਆ ਕਿ ਉਹ ਸਤ ਪਰਮੇਸ਼ਰ ਸਤਪੁਰਸ਼ਾਂ ਦੇ ਹਿਰਦਿਆਂ ਵਿੱਚ ਹੀ ਪ੍ਰਗਟ ਹੋ ਜਾਂਦਾ। ਸੇਵਕ ਸੋ ਸੇਵਾ ਭਲੇ ਜੇ ਘਟ ਵਸੇ ਮੁਰਾਰ, ਕਹਿੰਦੇ ਜਿਹੜੇ ਭਲੇ ਪੁਰਸ਼ ਉਹਦੀ ਸੇਵਾ ਕਮਾਉਂਦੇ ਹਨ, ਉਹਦੇ ਸੇਵਕ ਜਿਹੜੇ ਗੁਰਮੁਖ ਜਨ ਭਗਤ ਜਨ, ਭਗਤ ਜੀ ਕਹਿੰਦੇ ਸੇਵਕ ਸੋ ਸੇਵਾ ਭਲੇ, ਭਲੇ ਪੁਰਸ਼ ਜਿਹੜੇ ਉਹਦੀਆਂ ਭਲੀਆਂ ਰੂਹਾਂ ਉਹਦੇ ਵਿੱਚ ਚਿੱਤ ਜੋੜਦੀਆਂ ਹਨ, ਉਹਨੂੰ ਜਪਦੀਆਂ ਤੇ ਉਹਦੇ ਦਰ ਦੀ ਸੇਵਾ ਕਮਾਉਂਦੀਆਂ ਹਨ। ਜੇ ਘਟ ਵਸੇ ਮਰਾਰ, ਜਵਾਬ ਦੇਤਾ ਅਖੀਰ ਤੇ, ਕਹਿੰਦੇ ਉਹਨਾਂ ਦੇ ਘਟ ਵਿੱਚ ਸਰੀਰ ਵਿੱਚ ਉਹ ਪ੍ਰਗਟ ਹੋ ਜਾਂਦਾ। ਮਰਾਰੀ ਵਸਦਾ ਉਹਨਾਂ ਦੇ ਹਿਰਦਿਆਂ ਦੇ ਵਿੱਚ, ਕਿਤੇ ਬਾਹਰ ਖੋਜਣ ਦੀ ਲੱਭਣ ਦੀ ਲੋੜ ਨਹੀਂ। ਤੇ ਆਪਾਂ ਵੀ ਇਹ ਰਸਤਾ ਅਪਣਾਵਾਂਗੇ, ਭਗਤ ਜੀ ਕਹਿੰਦੇ ਸਾਨੂੰ ਵੀ ਉਹ ਲੱਭ ਜਾਵੇਗਾ, ਅੰਦਰੋਂ ਹੀ ਉਹ ਲੱਭ ਜਾਵੇਗਾ। ਸੇਵਕਾਂ ਦੇ ਭਗਤਾਂ ਦੇ ਹਿਰਦਿਆਂ ਵਿੱਚ ਹੀ ਉਹ ਵਸਦਾ, ਉਹ ਪ੍ਰਗਟ ਹੋ ਜਾਂਦਾ। ਕਹਿੰਦੇ ਕੋਈ ਦੂਜੀ ਜਗ੍ਹਾ ਹੀ ਨਹੀਂ ਹੈ, ਬਾਹਰ ਪੱਖੋਂ ਕੋਈ ਜਗ੍ਹਾ ਹੀ ਨਹੀਂ ਹੈ। ਕਹੇ ਕਬੀਰ ਅਬ ਜਾਣਿਆ ਸੰਤਨ ਹਿਰਦੇ ਮਝਾਰ, ਕਹਿੰਦੇ ਜਦੋਂ ਦਾ ਅਸੀਂ ਲੱਭ ਲਿਆ, ਇਹਨਾਂ ਨੂੰ ਜਾਣ ਲਿਆ ਹੈ ਕਿ ਉਹ ਹਿਰਦੇ ਵਿੱਚ ਹੀ ਹੈ ਸਤਪੁਰਸ਼ਾਂ ਦੇ। ਕਹਿੰਦੇ ਸੇਵਕ ਸੋ ਸੇਵਾ ਭਲੇ, ਕਹਿੰਦੇ ਉਦੋਂ ਦਾ ਮਾਰਗ ਮਿਲ ਗਿਆ, ਰਸਤਾ ਮਿਲ ਗਿਆ। ਕਹਿੰਦੇ ਸੇਵਾ ਕਰਕੇ ਮਨ ਨੂੰ ਭਾਂਡੇ ਨੂੰ ਸਾਫ਼ ਕਰਕੇ ਉਹ ਗੁਰਮੁਖਾਂ ਨੇ ਉਹ ਭਾਂਡੇ ਦੇ ਵਿੱਚ ਉਹਨੂੰ ਪਾ ਲਿਆ ਸੱਚੇ ਨਾਮ ਨੂੰ। ਕਹਿੰਦੇ ਉਹ ਹਿਰਦੇ ਵਿੱਚੋਂ ਹੀ ਘਟ ਵਿੱਚੋਂ ਮਰਾਰ ਪ੍ਰਗਟ ਹੋ ਗਿਆ। ਇਹ ਸ਼ਬਦ ਸੰਪੂਰਨ ਹੁੰਦਾ। ਅਗਲਾ ਸ਼ਬਦ ਭਗਤ ਜੀ ਸ਼ੁਰੂ ਕਰਦੇ ਹਨ। ਗਉੜੀ ਰੇ ਮਨ ਤੇਰੋ ਕੋਈ ਨਹੀਂ, ਖਿੰਚ ਲਹੇ ਜਿਨ ਭਾਰ, ਕਹਿੰਦੇ ਜਿਨ੍ਹਾਂ ਦਾ ਭਾਰ ਸਿਰ ਤੇ ਪੰਡ ਚੁੱਕੀ ਫਿਰਦਾ, ਉਹਨਾਂ ਤੇਰੇ ਨਾਲ ਨਹੀਂ ਜਾਣਾ। ਭਗਤ ਜੀ ਕਹਿੰਦੇ ਰੇ ਮਨ, ਹੇ ਮਨ, ਤੇਰੋ ਕੋ ਨਹੀਂ, ਕਹਿੰਦੇ ਸੰਸਾਰ ਵਿੱਚ ਤੇਰਾ ਕੋਈ ਨਹੀਂ ਹੈ। ਜਿਹੜੇ ਰਿਸ਼ਤੇਦਾਰਾਂ ਪਿੱਛੇ, ਜਿਹੜੇ ਸਾਕਾਂ ਪਿੱਛੇ, ਸੰਬੰਧੀਆਂ ਪਿੱਛੇ, ਦੋਸਤਾਂ ਮਿੱਤਰਾਂ ਪਿੱਛੇ ਤੂੰ ਦੇਖੋ ਕਰਮ ਕਮਾਉਂਦਾ ਹੈ ਨਾ, ਭਗਤ ਜੀ ਕਹਿੰਦੇ ਉਹ ਤੇਰਾ ਭਾਰ ਥੋੜਾ ਚੁੱਕਣਗੇ। ਕਿਤੇ ਇਹ ਨਾ ਹੋਏ ਕਿ ਉਹਨਾਂ ਦੀ ਪੰਡ ਵੀ ਸਿਰ ਤੇ ਬੰਨ੍ਹ ਨੇ। ਕਹਿੰਦੇ ਕਿਸੇ ਪਿੱਛੇ ਮਾੜਾ ਕਰਮ ਕਰਕੇ ਉਹਨਾਂ ਦਾ ਭਾਰ ਨਹੀਂ ਵੰਡਾਉਣਾ ਚਾਹੀਦਾ। ਭਗਤ ਜੀ ਕਹਿੰਦੇ ਰੇ ਮਨ ਤੇਰੋ ਕੋਈ ਨਹੀਂ, ਕਹਿੰਦੇ ਮਨਾ ਤੇਰਾ ਅੰਤ ਵੇਲੇ ਕੋਈ ਨਹੀਂ ਐ ਇਹਨਾਂ ਚੋਂ, ਨਾ ਕੋਈ ਵਾਰ ਭਰਾ ਹੈ, ਨਾ ਭੈਣ, ਨਾ ਮਾਂ ਪਿਓ ਹੈ, ਨਾ ਉੱਥੇ ਰਿਸ਼ਤੇਦਾਰ ਸੰਬੰਧੀ ਹੈ। ਕਹਿੰਦੇ ਉੱਥੇ ਤਾਂ ਇਕੱਲੀ ਆਤਮਾ ਨੂੰ ਜਾਣਾ ਪੈਣਾ, ਮਨਾ ਉੱਥੇ ਤਾਂ ਇਕੱਲਿਆਂ ਜਾਣਾ ਪੈਣਾ। ਫਿਰ ਭਾਰ ਲੋਕਾਂ ਦਾ ਜਿਹੜਾ ਪਾਪ ਕਰਕੇ ਝੂਠ ਬੋਲ ਕੇ ਲੋਕਾਂ ਦੇ ਨਾਲ ਹਿੱਸਾ ਵੰਡਾ ਰਿਹਾ ਹੈ, ਲੋਕਾਂ ਦੇ ਪ੍ਰਤੀ ਝੂਠ ਬੋਲ ਰਿਹਾ ਹੈ, ਨਾਲ ਰੱਖ ਕੇ ਸੰਗੀ ਸਾਥੀਆਂ ਦੇ, ਭਗਤ ਜੀ ਕਹਿੰਦੇ ਉਹ ਪੰਡ ਥੋੜਾ ਚੁੱਕਣਗੇ, ਉਹ ਪੰਡ ਤਾਂ ਤੇਰੇ ਸਿਰ ਤੇ ਆਉਣੀ ਹੈ ਪਾਪਾਂ ਦੀ। ਇਹ ਲੋਕਾਂ ਦੀ ਕਤਰ ਕੀਤੀ ਹੋਈ ਹੈ ਨਾ ਹਉਮੈ ਦੇ ਵਿੱਚ ਪੰਡ ਪਾਪਾਂ ਦੀ, ਉਹ ਤੈਨੂੰ ਹੀ ਚੱਕਣੀ ਪੈਣੀ ਹੈ। ਰੇ ਮਨ ਤੇਰੋ ਕੋ ਨਹੀਂ, ਭਗਤ ਜੀ ਕਹਿੰਦੇ ਤੇਰਾ ਉੱਥੇ ਕੋਈ ਨਹੀਂ ਬੰਨਾ, ਨਾ ਰਿਸ਼ਤੇਦਾਰ ਤੇ ਨਾ ਮਿੱਤਰ। ਕਹਿੰਦੇ ਜਿਹੜੀ ਉਹਨਾਂ ਦੇ ਪ੍ਰਤੀ ਝੂਠ, ਨਿੰਦਿਆ, ਈਰਖਾ, ਦਵੈਸ਼ ਇਕੱਠੀ ਕੀਤੀ ਹੈ ਨਾ ਝੂਠ ਬੋਲ ਕੇ ਉਹਨਾਂ ਦੇ ਨਾਲ ਸੰਗੀ ਬਣ ਕੇ, ਭਗਤ ਜੀ ਕਹਿੰਦੇ ਉਹ ਤੇਰੇ ਸਿਰ ਤੇ ਭਾਰ ਹੈ, ਉਹ ਤੈਨੂੰ ਹੀ ਭਾਰ ਚੱਕਣਾ ਪੈਣਾ। ਤੇ ਬਚਨ ਕਰਦੇ ਨੇ ਅੱਗੇ ਜਵਾਬ ਦਿੰਦੇ ਹਨ, ਬਿਰਖ ਪਖੇਰੂ ਬਿਰਖ ਪਖੇਰੂ ਪੰਖ ਕੋ ਤੈਸੋ ਏਉ ਸੰਸਾਰ। ਜਿਵੇਂ ਕਹਿੰਦੇ ਭਗਤ ਜੀ ਕਹਿੰਦੇ ਇੱਕ ਬਿਰਛ ਦੇ ਉੱਤੇ, ਦਰਖਤ ਦੇ ਉੱਤੇ ਪੰਛੀ ਦਾ ਬਸੇਰਾ ਹੈ। ਕਹਿੰਦੇ ਇੱਕ ਦਰਖਤ ਦੇ ਉੱਤੇ ਪੰਛੀ ਰਹਿੰਦਾ ਹੈ ਨਾ, ਉਹ ਕੋਈ ਪਤਾ ਨਹੀਂ ਕਦੋਂ ਉੱਡ ਜਾਵੇ, ਉਹਦਾ ਆਲ੍ਹਣਾ ਢਹਿ ਜਾਵੇ, ਉਹਨੂੰ ਉਡਾਰੀ ਮਾਰਨੀ ਪਵੇ। ਕਹਿੰਦੇ ਐਵੇਂ ਤੇਰਾ ਸੰਸਾਰ ਤੇ ਭਾਈ ਰਹਿਣਾ ਹੈ। ਕਹਿੰਦੇ ਇਹੋ ਸੰਸਾਰ, ਐਵੇਂ ਇਹ ਸੰਸਾਰ ਹੈ, ਬਿਰਖ ਪਖੇਰੂ ਪੰਖ ਕੋ ਤੈਸੋ ਇਹੋ ਸੰਸਾਰ। ਕਹਿੰਦੇ ਸੰਸਾਰ ਭਾਈ ਐਵੇਂ ਹੀ ਹੈ, ਬਿਰਖ ਦੇ ਉੱਤੇ ਜਿਵੇਂ ਪੰਛੀ ਦਾ ਬਸੇਰਾ, ਐਵੇਂ ਤੇਰਾ ਸੰਸਾਰ 'ਚ ਭਾਈ ਰਹਿਣਾ। ਰਾਮ ਰਸ ਪੀਆ ਰੇ, ਜਿਹ ਰਸ ਬਿਸਰ ਗਏ ਰਸ ਔਰ। ਰਹਾਉ ਦੀ ਪੰਕਤੀ ਹੈ, ਕੇਂਦਰੀ ਭਾਵ ਭਗਤ ਜੀ ਦਰਸਾ ਰਹੇ ਹਨ। ਕਹਿੰਦੇ ਰਾਮ ਰਸ ਪੀਆ ਰੇ, ਜਿਨ੍ਹਾਂ ਨੇ ਕਹਿੰਦੇ ਰਾਮ ਦਾ ਨਾਮ ਦਾ ਰਸ ਪੀ ਲਿਆ ਨਾ, ਭਗਤ ਜੀ ਕਹਿੰਦੇ ਦੂਜੇ ਰਸ ਜਿਹੜੇ ਨੂੰ ਖਤਮ ਹੋ ਜਾਣਗੇ। ਰਾਮ ਰਸ ਪੀਆ ਰੇ, ਜੇ ਰਸ ਬਿਸਰ ਗਏ ਰਸ ਔਰ, ਕਹਿੰਦੇ ਉਹ ਰਸ ਵਿਸਰ ਜਾਣਗੇ, ਖਤਮ ਹੋ ਜਾਣਗੇ, ਉਹਨਾਂ ਦੀ ਲਾਲਸਾ ਲਹਿ ਜਾਵੇਗੀ, ਉਤਰ ਜਾਵੇਗੀ, ਜਦੋਂ ਸੱਚੇ ਨਾਮ ਦਾ ਤੂੰ ਰਸ ਲੈਣ ਲੱਗ ਪਿਆ। ਭਗਤ ਜੀ ਕਹਿੰਦੇ ਭਾਈ ਜਦੋਂ ਸੱਚੇ ਨਾਮ ਦਾ ਤੈਨੂੰ ਰਸ ਆਉਣ ਲੱਗ ਪਿਆ, ਫਿਰ ਸੰਸਾਰੀ ਦੁਨਿਆਵੀ ਚੀਜ਼ਾਂ ਦੇ ਰਸ ਤੂੰ ਛੱਡ ਦੇਵੇਂਗਾ।
ਉਹ ਤਿਆਗਣਾ ਸ਼ੁਰੂ ਕਰ ਦੇਵੇਂਗਾ। ਜਦੋਂ ਸੱਚੇ ਨਾਮ ਦੇ ਵਿੱਚ ਤੇਰੀ ਲਿਵ ਸੁਰਤੀ ਲੱਗ ਗਈ, ਜੁੜ ਗਈ, ਫਿਰ ਭੁੱਖ ਲਹਿ ਜਾਵੇਗੀ ਬਾਹਰਲੀ। ਫਿਰ ਉਹਨਾਂ ਜਿਹੜੇ ਸੰਸਾਰੀ ਪਦਾਰਥਾਂ ਦੇ ਰਸ ਹਨ ਉਹ ਖਤਮ ਹੋ ਜਾਣਗੇ, ਲਹਿ ਜਾਣਗੇ ਜਦੋਂ ਸੱਚੇ ਨਾਮ ਦੀ ਪ੍ਰਾਪਤੀ ਹੋਈ। ਰਹਾਉ। ਔਰ ਮੂਏ ਕਿਆ ਰੋਈਐ, ਆਪਾ ਥਿਰ ਨਾ ਰਹਾਏ। ਭਗਤ ਜੀ ਕਹਿੰਦੇ ਦੂਜਿਆਂ ਦੇ ਮਰਨ ਤੇ ਬੜਾ ਉੱਚੀ ਉੱਚੀ ਰੋਂਦੇ ਆ। ਕੋਈ ਮਰਦਾ ਨਾ ਸਰੀਰ, ਭਗਤ ਜੀ ਕਹਿੰਦੇ ਔਰ ਮੂਏ ਕਿਆ ਰੋਈਏ, ਜਿਉ ਆਪਾ ਥਿਰ ਨਾ ਰਹਾਏ, ਭੁੱਲ ਜਾਂਦੇ ਆ ਕਿ ਅਸੀਂ ਵੀ ਮਰਨਾ ਹੈ। ਭਗਤ ਜੀ ਕਹਿੰਦੇ ਦੂਜਿਆਂ ਦੇ ਮਰਨ ਤੇ ਰੋਣ ਨਾਲ ਕੋਈ ਲਾਭ ਨਹੀਂ ਮਿਲਦਾ। ਕਹਿੰਦੇ ਦੂਜਾ ਕੋਈ ਮਰਦਾ ਚੇਤੇ ਆਉਣਾ ਚਾਹੀਦਾ ਕਿ ਅਸੀਂ ਵੀ ਮਰਨਾ ਹੈ, ਰਾਮ ਰਾਮ ਕਰੀਏ, ਵਾਹਿਗੁਰੂ ਜਪ ਲਈਏ, ਭਗਤੀ ਕਰ ਲਈ, ਉਸ ਵੇਲੇ ਰਾਮ ਨੂੰ ਯਾਦ ਕਰੀਏ। ਪਰ ਅਸੀਂ ਕਿੱਥੇ ਸੁਣਦੇ ਆ? ਉੱਥੇ ਤਾਂ ਅਰਦਾਸ ਵੀ ਨਹੀਂ ਸੁਣਦੀ। ਕਈ ਵਾਰੀ ਜਾਈਦਾ ਨਾ ਕੋਈ ਸਰੀਰ ਤਿਆਗਦਾ ਪ੍ਰਾਨੀ, ਤੇ ਅਰਦਾਸ ਕਰਨ ਜਾਈਦਾ, ਜੇ ਕਹਿ ਦਈਏ ਭਾਈ ਚੁੱਪ ਕਰ ਜਾਓ 2 ਮਿੰਟ, ਵਾਹਿਗੁਰੂ ਵਾਹਿਗੁਰੂ ਕਰ ਲਓ ਜਾਂ ਮੂਲ ਮੰਤਰ ਪੜ੍ਹ ਲਓ ਜਾਂ ਅਰਦਾਸ ਕਰਨ ਲੱਗਿਆ ਰੋਣਾ ਬੰਦ ਕਰ ਦਿਓ, ਉਸ ਵੇਲੇ ਮਨ ਦੇ ਵਿੱਚ ਦੇਖੋ ਇੰਨਾ ਪ੍ਰੇਮ ਹੁੰਦਾ ਸਾਡਾ, ਲਾਲਸਾ ਇੰਨੀ ਹੁੰਦੀ ਹੈ ਉਸ ਬੰਦੇ ਦੇ ਨਾਲ, ਅੰਦਰੋਂ ਅਸੀਂ ਇੰਨੇ ਜ਼ਿਆਦੇ ਹੁੱਬਦੇ ਹਾਂ, ਜਦੋਂ ਵਿਛੋੜਾ ਪੈਂਦਾ ਫਿਰ ਸਾਨੂੰ ਆਟੋਮੈਟਿਕ ਹੀ ਰੋਣ ਆਉਂਦਾ। ਅਸੀਂ ਪਰਮੇਸ਼ਰ ਦੀ ਗੱਲਬਾਤ ਤਾਂ ਸੁਣਦੇ ਹੀ ਨਹੀਂ, ਉੱਥੇ ਸੁਣਨਾ ਹੀ ਸਾਡੇ ਕੰਨ ਬੰਦ ਕਰ ਦਿੰਦੇ ਹਨ। ਉੱਥੇ ਤਾਂ ਹੀ ਪਤਾ ਲੱਗਦਾ ਕਿ ਰੋਣਾ ਹੀ ਰੋਣਾ ਬਸ। ਭਗਤ ਜੀ ਕਹਿੰਦੇ ਪਰ ਉਹਦਾ ਕੋਈ ਲਾਭ ਨਹੀਂ। ਭਗਤ ਜੀ ਰਿਜ਼ਲਟ ਦਿੰਦੇ ਹਨ, ਕਹਿੰਦੇ ਉੱਥੇ ਰੋਣ ਦਾ ਕੀ ਲਾਭ ਹੈ ਭਾਈ? ਔਰ ਮੂਏ ਕਿਆ ਰੋਈਐ, ਦੂਜਿਆਂ ਦੇ ਮਰਨ ਤੇ ਰੋਣ ਦਾ ਕੋਈ ਲਾਭ ਨਹੀਂ, ਜੋ ਆਪਾ ਥਿਰ ਨਾ, ਜੇ ਅਸੀਂ ਸਥਿਰ ਰਹਿਣਾ। ਭਗਤ ਜੀ ਕਹਿੰਦੇ ਜੇ ਅਸੀਂ ਜੀਂਦੇ ਰਹਿਣਾ ਸਦਾ ਫਿਰ ਤਾਂ ਰੋਈਏ, 2-4 ਦਿਨ ਨੂੰ ਅਸੀਂ ਵੀ ਚੱਲ ਜਾਣਾ, ਉਸੇ ਜਗ੍ਹਾ ਤੇ ਅਸੀਂ ਜਾਣਾ, ਉਸੇ ਰਸਤੇ ਤੋਂ ਅਸੀਂ ਜਾਣਾ, ਫਿਰ ਸਾਨੂੰ ਲੋਕੀ ਰੋ ਕੇ ਚੁੱਪ ਕਰਕੇ ਤੁਰ ਜਾਣਗੇ। 2 ਮਿੰਟ ਦਾ ਰੋਣਾ, ਮੁੜ ਕੇ 4 ਦਿਨ 5 ਦਿਨ ਮਹੀਨੇ ਬਾਅਦ ਕੋਈ ਯਾਦ ਹੀ ਨਹੀਂ ਕਰਦਾ, ਭੁੱਲਣਾ ਸ਼ੁਰੂ ਹੋ ਜਾਂਦੇ ਆ। ਜਿਵੇਂ ਮਮਤਾ ਬਣਦੀ ਹੈ ਜੰਮਣ ਤੋਂ ਬਾਅਦ ਸਹਿਜੇ ਸਹਿਜੇ ਵੱਧਦੀ ਜਾਂਦੀ ਹੈ, ਖਲਾਰਾ ਪੈਂਦਾ ਜਾਂਦਾ ਹੈ, ਤੇ ਜਿਵੇਂ ਜਿਵੇਂ ਮਰਦਾ ਮਨੁੱਖ ਉਹ ਸਹਿਜੇ ਸਹਿਜੇ ਖਲਾਰਾ ਖਤਮ ਹੋ ਜਾਂਦਾ, ਉਹ ਪ੍ਰੇਮ ਮੋਹ ਜਿਹੜਾ ਟੁੱਟ ਜਾਂਦਾ। ਸਾਲ ਲੰਘਦਿਆਂ ਨੂੰ ਕੋਈ ਚੇਤੇ ਨਹੀਂ ਕਰਦਾ, ਤਸਵੀਰ ਲਾ ਛੱਡਦੇ ਅਸੀਂ ਘਰ, ਤਸਵੀਰ ਨੂੰ ਵੇਖ ਕੇ 2 ਮਿੰਟ ਯਾਦ ਕਰਕੇ ਫਿਰ ਤਸਵੀਰ ਰੱਖ ਦਿੰਦੇ ਹਾਂ, ਉਸ ਤੋਂ ਅੱਗੇ ਕੁਝ ਨਹੀਂ ਹੈ। ਕਿਉਂ ਆਤਮਾ ਤੇ ਨਿਕਲ ਜਾਂਦੀ ਹੈ, ਉਹ ਪਰਮਾਤਮਾ ਨੂੰ ਜਵਾਬ ਦੇਣਾ ਪੈਂਦਾ ਆਤਮਾ ਨੂੰ। ਤੇ ਭਗਤ ਜੀ ਸਾਨੂੰ ਸਮਝਾਉਂਦੇ ਹਨ, ਭਾਈ ਇਹ ਛੱਡ ਦਈਏ। ਕਹਿੰਦੇ ਮੋਇਆਂ ਤੇ ਰੋਣ ਨਾਲ ਆਪਾਂ ਨੂੰ ਚੇਤੇ ਆਉਣਾ ਚਾਹੀਦੀ ਹੈ ਮੌਤ, ਕਿ ਅਸੀਂ ਵੀ ਮਰਨਾ। ਜੋ ਉਪਜੇ ਸੋ ਬਿਨਸ ਹੈ, ਦੁੱਖ ਕੈ ਰੋਵੇ ਬਿਲਾਏ। ਭਗਤ ਜੀ ਕਹਿੰਦੇ ਕੀ ਰੋਣਾ ਹੈ, ਜਿਹੜਾ ਉਪਜਿਆ ਉਹਨੇ ਬਿਨਸਣਾ ਹੀ ਹੈ, ਜਿਹੜਾ ਪੈਦਾ ਹੋਇਆ ਨਾ ਬੂਟਾ ਲੱਗਿਆ ਉਹਨੇ ਟੁੱਟਣਾ ਹੀ ਇੱਕ ਦਿਨ। ਪੌਦਾ ਲਾਉਂਦੇ ਆ, ਦਰਖਤ ਬਣਦਾ, ਉਹ ਟੁੱਟਦਾ ਵੀ ਹੈ, ਖਤਮ ਵੀ ਹੁੰਦਾ। ਇਸੇ ਤਰ੍ਹਾਂ ਸਰੀਰ ਹੈ, ਜੋ ਉਪਜਿਓ ਸੋ ਬਿਨਸ ਹੈ।
ਜਿਹੜਾ ਉਪਜਦਾ ਭਾਈ ਜੰਮਦਾ, ਭਗਤ ਜੀ ਕਹਿੰਦੇ ਤਾਂ ਚਾਲ ਹੈ ਸ੍ਰਿਸ਼ਟੀ ਦੀ, ਇਹ ਸੰਸਾਰ ਦੀ ਚਾਲ ਹੈ, ਆਵਣ ਜਾਣ ਬਣਾਇਆ ਪ੍ਰਮਾਤਮਾ ਨੇ। ਜੋ ਉਪਜਿਓ ਸੋ ਬਿਨਸ ਹੈ, ਦੁੱਖ ਕਰ ਰੋਵੈ ਬਿਲਾਏ। ਕਹਿੰਦੇ ਜਦੋਂ ਉਹਨੇ ਬੁਲਾਵਾ ਭੇਜਤਾ, ਫਿਰ ਭਾਈ ਜਿੰਨਾ ਮਰਜ਼ੀ ਰੋਈ ਜਾਈਏ, ਕਰਲਾਈ ਜਾਈਏ, ਉਹਨੇ ਤਾਂ ਲੈ ਹੀ ਜਾਣਾ। ਜਮਾਂ ਨੇ ਤਾਂ ਬਾਂਹ ਫੜ ਹੀ ਲੈਣੀ ਹੈ। ਜੇ ਜਪਾਂਗੇ ਤਾਂ ਆਤਮਾ ਨੇ ਅੰਬਰ ਹੋ ਜਾਣਾ, ਫਿਰ ਸਾਡਾ ਰੋਣ ਦਾ ਕੋਈ ਮਤਲਬ ਨਹੀਂ। ਜਿਹੜੇ ਜਪਦੇ ਹਨ ਗੁਰਮੁਖ ਪਿਆਰੇ, ਉਹਨਾਂ ਨੂੰ ਰੋਣਾ ਬਣਦਾ ਵੀ ਨਹੀਂ। ਉੱਥੇ ਨਾਮ ਜਪੀਏ। ਜਦੋਂ ਕੋਈ ਗੁਰਮੁਖ ਪਿਆਰਾ ਸਰੀਰ ਛੱਡਦਾ, ਉੱਥੇ ਬਾਣੀ ਪੜ੍ਹੀ ਜਾਂਦੀ ਹੈ, ਸ਼ਬਦ ਪੜ੍ਹੇ ਜਾਂਦੇ ਨੇ, ਤਾਂ ਹੀ ਪੜ੍ਹੇ ਜਾਂਦੇ ਨੇ ਕਿ ਜੁੜੀ ਹੋਈ ਰੂਹ ਗਈ ਹੈ, ਇੱਥੇ ਤਾਂ ਰੋਣਾ ਬਣਦਾ ਹੀ ਨਹੀਂ। ਤੇ ਅਸੀਂ ਫਿਰ ਵੀ ਜਿਹੜਾ ਟੁੱਟੀਆਂ ਰੂਹਾਂ ਹਨ, ਜਿਹੜਾ ਪਰਿਵਾਰ, ਜਿਹੜੇ ਜੀ ਨਹੀਂ ਜੁੜੇ ਹੁੰਦੇ, ਫਿਰ ਉਹ ਫਿਰ ਵੀ ਉੱਚੀ ਉੱਚੀ ਢਾਹਾਂ ਮਾਰਦੇ ਹਨ। ਤੇ ਪਰ ਜਿਹਨੇ ਜੁੜੇ ਹੁੰਦੇ ਹਨ ਉਹ ਰੋਂਦੇ ਨਹੀਂ, ਉਹ ਚੁੱਪ ਕਰਕੇ ਵਾਹਿਗੁਰੂ ਵਾਹਿਗੁਰੂ ਰਾਮ ਰਾਮ ਕਰਦੇ ਹਨ। ਭਈ ਉਹ ਜੁੜੀ ਰੂਹ ਸੀ, ਕਿਤੇ ਚੰਗੀ ਜਗ੍ਹਾ ਤੇ ਗਈ ਹੈ, ਉਹਦੇ ਚਰਨਾਂ ਵਿੱਚ ਉਹਦਾ ਨਿਵਾਸ ਹੋਇਆ, ਉਹਨਾਂ ਨੂੰ ਪਤਾ ਹੁੰਦਾ। ਪਰ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਜਿਹੜੇ ਆਪ ਹੀ ਟੁੱਟੇ ਹੁੰਦੇ ਹਨ ਸੱਚੇ ਪ੍ਰਭੂ ਦੇ ਨਾਮ ਨਾਲੋਂ, ਉਹਨਾਂ ਤੇ ਫਿਰ ਰੋ ਕੇ ਕੰਮ ਸਾਰਨਾ ਨਾ, 2-4 ਮਿੰਟ ਵਿਖਾਵਾ ਕਰਨਾ, ਰੋ ਕੇ ਚੱਲ ਜਾਣਾ, ਪਰ ਉਸ ਤੋਂ ਬਾਅਦ ਕੁਝ ਵੀ ਨਹੀਂ ਹੈ। ਪ੍ਰਾਪਤੀ ਤੇ ਨੇ ਰੋਣ ਕਰਲਾਉਣ 'ਚ ਕੋਈ ਪ੍ਰਾਪਤੀ ਨਹੀਂ ਹੈ। ਭਗਤ ਜੀ ਜਵਾਬ ਦੇ ਰਹੇ ਹਨ ਸਾਨੂੰ, ਜੋ ਉਪਜੇ ਸੋ ਬਿਨਸ ਹੈ, ਦੁੱਖ ਕਰ ਰੋਵੇ ਬਿਲਾਏ। ਕਹਿੰਦੇ ਦੁੱਖ ਕਰਕੇ ਅਸੀਂ ਰੋਂਦੇ ਹਾਂ ਕਿ ਦੁੱਖ ਲੱਗ ਗਿਆ, ਪਰ ਦੁੱਖ ਤਾਂ ਆਉਣਾ ਹੀ ਹੈ। ਜਿਸ ਵੇਲੇ ਜੰਮਦਾ ਮਨੁੱਖ, ਉਸ ਵੇਲੇ ਮਨੁੱਖ ਪੈਦਾ ਹੁੰਦੇ ਉਹ ਰੋਂਦਾ, ਪਰਮੇਸ਼ਰ ਨਾਲ ਉਹਦੀ ਲਿਵ ਟੁੱਟਦੀ ਹੈ। ਬੱਚਾ ਰੋਂਦਾ ਨਾ ਜਨਮ ਲੈਂਦਾ, ਆਨੰਦ ਸਾਹਿਬ ਵਿੱਚ ਹੀ ਮਹਾਰਾਜ ਨੇ ਬਚਨ ਕੀਤੇ ਹਨ। ਬੱਚਾ ਜੰਮਦਾ ਉਹ ਰੋਂਦਾ ਉੱਚੀ ਉੱਚੀ, ਕਿਉਂ ਰੋਂਦਾ? ਉਹਦੀ ਲਿਵ ਟੁੱਟਦੀ ਹੈ ਪਰਮਾਤਮਾ ਨਾਲੋਂ। ਜਦੋਂ ਗਰਭ ਵਿੱਚ ਹੁੰਦਾ ਉਹਦੀ ਲਿਵ ਸੁਰਤੀ ਜੁੜੀ ਹੁੰਦੀ ਹੈ। ਬਾਹਰ ਪਿੱਛੇ ਸ਼ਬਦ ਵਿੱਚ ਆਪਾਂ ਸਰਵਣ ਵੀ ਕੀਤਾ ਸੀ। ਤੇ ਜਦੋਂ ਜੰਮਦਾ ਉਸ ਵੇਲੇ ਬਾਹਰ ਦੀ ਹਵਾ ਲੱਗਦੀ ਹੈ ਮਾਇਆ ਦੀ, ਤੇ ਉਹ ਤ੍ਰਿਸ਼ਨਾ ਜਾਗਦੀ ਹੈ, ਉਹ ਰੋਂਦਾ ਉੱਚੀ ਉੱਚੀ ਕਿ ਸੁਰਤੀ ਉਹਦੀ ਟੁੱਟ ਜਾਂਦੀ ਹੈ। ਤੇ ਆਮ ਡਾਕਟਰ ਕਹਿੰਦੇ ਹਨ ਕਿ ਰੋਣ ਤੋਂ ਬਿਨਾਂ ਬੱਚਾ ਤੰਦਰੁਸਤ ਨਹੀਂ ਆ, ਉਹ ਰਵਾਉਂਦੇ ਹਨ ਬੱਚੇ ਨੂੰ। ਜਿੰਨਾ ਚਿਰ ਰੋਏ ਨਾ, ਉਹ ਕਹਿੰਦੇ ਹਨ ਮਾਂ ਪਿਓ ਨੂੰ ਤੁਹਾਡਾ ਬੱਚਾ ਤੰਦਰੁਸਤ ਨਹੀਂ, ਇਹਦੇ ਸਾਰੇ ਟੈਸਟ ਵਗੈਰਾ ਕਰਾਂਗੇ, ਫਿਰ ਬੱਚੇ ਦਾ ਪਤਾ ਲੱਗੇਗਾ ਕੀ ਰੋਗ ਹੈ। ਤੇ ਬਾਣੀ ਵੀ ਕਹਿੰਦੀ ਉਹਦੀ ਲਿਵ ਸੁਰਤੀ ਜਿਹੜੀ ਹੈ ਪ੍ਰਮਾਤਮਾ ਨਾਲੋਂ ਟੁੱਟ ਜਾਂਦੀ ਹੈ, ਬੱਚਾ ਰੋਂਦਾ, ਪਰ ਜਿਸ ਵੇਲੇ ਜਾਂਦਾ ਉਸ ਵੇਲੇ ਅਸੀਂ ਰੋਈ ਜਾਂਦੇ ਹਾਂ। ਉਸ ਵੇਲੇ ਸਾਡਾ ਵੈਰਾਗ ਤਾਂ ਹੁੰਦਾ ਕਿ ਮੋਹ ਦੀ ਤੰਦ ਬਹੁਤ ਵੱਡੀ ਹੋ ਜਾਂਦੀ ਹੈ। ਮੋਹਿਤ ਹੋਏ ਜੀਵ ਜਦੋਂ ਵਿਛੋੜਾ ਪੈਂਦਾ, ਕੋਈ ਜੀਵ ਟੁੱਟਦਾ, ਤਾਂ ਸਾਡਾ ਮੋਹ ਦਾ ਵਿਛੋੜਾ ਜਿਹੜਾ ਉਹਦੇ ਵਿੱਚ ਅਸੀਂ ਉੱਚੀ ਉੱਚੀ ਕਰਲਾਉਂਦੇ ਹਾਂ, ਰੋਂਦੇ ਹਾਂ, ਪਰ ਉੱਥੇ ਬਾਂਹ ਨਹੀਂ ਕੋਈ ਫੜ ਸਕਦਾ, ਉਹ ਆਤਮਾ ਨੂੰ ਫੜ ਕੇ ਨਹੀਂ ਰੱਖ ਸਕਦਾ, ਕਿਉਂਕਿ ਆਤਮਾ ਜਦੋਂ ਨਿਕਲਦੀ ਹੈ ਇਕੱਲਿਆਂ ਹੀ ਉਹਦਾ ਪੈਂਡਾ ਉਹਨੂੰ ਤੈਅ ਕਰਨਾ ਪੈਂਦਾ। ਉੱਥੇ ਕੋਈ ਸੰਬੰਧੀ, ਕੋਈ ਪਿਆਰ ਵਾਲਾ, ਕੋਈ ਮਾਂ ਪਿਓ ਨਾਲ ਨਹੀਂ ਜਾ ਸਕਦਾ, ਕਿਉਂਕਿ ਉਹਦਾ ਸਾਥ ਹੀ ਸਰੀਰ ਤੱਕ ਹੈ, ਕਰਮ ਰਿਸ਼ਤੇ ਹਨ, ਉਹ ਸਰੀਰ ਤੱਕ ਹੀ ਨਿਭਦੇ ਹਨ, ਅੱਗੇ ਨਹੀਂ ਜਾ ਸਕਦੇ। ਬਚਨ ਕਰਦੇ ਨੇ ਭਗਤ ਜੀ, ਜੈ ਕੀ ਉਪਜੀ ਤੈ ਰਤੀ।
ਪੀਵਤ ਮਰਦਨ ਲਾਗ। ਜਿਹਨੇ ਪੈਦਾ ਕੀਤਾ ਸੀ, ਭਗਤ ਜੀ ਕਹਿੰਦੇ ਰਚਨਾ ਰਚੀ ਸੀ, ਉਹਦੇ ਵਿੱਚ ਹੀ ਜਿਆ ਸਮਾਂਦਾ। ਕਹੇ ਕਬੀਰ ਚਿੱਤ ਚੇਤਿਆ ਰਾਮ ਸਿਮਰ ਬੈਰਾਗ। ਭਗਤ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਨੇ, ਕਹੇ ਕਬੀਰ ਚਿੱਤ ਚੇਤਿਆ, ਉਹਨੂੰ ਚੇਤਨ, ਉਹਦਾ ਚੇਤਨ ਕੀਤਾ ਚਿੱਤ ਦੇ ਵਿੱਚ, ਚਿੱਤ ਤੇ ਚੇਤਨਾ। ਭਗਤ ਜੀ ਕਹਿੰਦੇ ਚਿੱਤ ਦੇ ਉਹਦੇ ਨਾਲ ਜੋੜ ਕੇ ਉਹਨੂੰ ਚੇਤੇ ਕੀਤਾ, RAM ਸਿਮਰ ਬੈਰਾਗ। ਕਹਿੰਦੇ ਜੋ ਹਿਰਦੇ ਵਿੱਚ ਬੈਰਾਗ ਆ ਗਿਆ, ਫਿਰ ਇਸ ਰਚਨਾ ਦਾ ਪਤਾ ਲੱਗਾ, ਜੈ ਤੇ ਉਪਜੀ ਤੈ ਰਚੀ। ਫਿਰ ਪਤਾ ਲੱਗ ਜਾਂਦਾ ਕਿ ਜਿਹਨੇ ਪੈਦਾ ਕੀਤਾ ਉਹਨੇ ਬੁਲਾਵਾ ਭੇਜਤਾ, ਬੁਲਾ ਲਿਆ, ਕੋਈ ਅਫਸੋਸ ਵਾਲੀ ਗੱਲ ਨਹੀਂ। ਫਿਰ ਪਤਾ ਲੱਗ ਜਾਂਦਾ, ਭਗਤ ਜੀ ਕਹਿੰਦੇ ਕਹੇ ਕਬੀਰ ਚਿੱਤ ਚੇਤਿਆ RAM ਸਿਮਰ ਬੈਰਾਗ। ਕਹਿੰਦੇ ਰਾਮੇ ਹੋਏ RAM ਦੇ ਸਿਮਰਨ ਨੂੰ ਕਰ, ਉਹਦੇ ਨਾਲ ਹੀ ਤੇਰੇ ਅੰਦਰ ਵੈਰਾਗ ਤਾਂਘ ਪੈਦਾ ਹੋਣੀ ਹੈ। ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਭਗਤ ਜੀ ਆਪਣੀ ਰਸਨਾ ਤੋਂ ਬਚਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਜੀ ਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।